ਤੇ ਜਿਹੜਾ ਅੱਜ ਅਸੀਂ ਦੇਖਦੇ ਹਾਂ ਪਾਣੀਆਂ ਦਾ ਰੌਲਾ ਪੈ ਰਿਹਾ ਹੈ, ਇਹ ਦਬਾਉਣ ਦੀ ਜਿਹੜੀ ਨੀਤੀ ਜਿਹੜੀ ਹੈ, ਇੱਕ ਸਟੇਟ ਨੂੰ ਦਬਾਉਣ ਦੀ ਜਿਹੜੀ ਨੀਤੀ ਜਿਹੜੀ ਹੈ, ਇਹ ਵੀ ਜਿਹੜੀ ਹੈ ਕਾਰਗਰ ਸਾਬਤ ਨਹੀਂ ਹੋਈ। ਗਲਤ ਸਮਝੌਤਿਆਂ ਤਹਿਤ ਹਰਿਆਣੇ ਨੂੰ ਪਾਣੀ ਦਿੱਤਾ ਗਿਆ ਤੇ ਜਿੰਨਾ ਪਾਣੀ ਹਰਿਆਣਾ ਵਰਤਦਾ ਹੈ, ਉਹ ਤੀਹ ਮਈ ਤੋਂ ਲੈ ਕੇ ਤੀਹ ਮਈ ਤੱਕ ਵਰਤਦਾ ਹੈ, ਤੇ ਜਿਹੜਾ ਉਹਦਾ ਕੋਟਾ ਸੀ ਉਹਨੇ ਇੱਕ ਮਹੀਨਾ ਪਹਿਲਾਂ ਪੂਰਾ ਕਰ ਲਿਆ। ਹੋ ਸਕਦਾ ਪਹਿਲੋਂ ਵੀ ਜਿਹੜਾ ਉਹਦਾ ਕੋਟਾ ਮਹੀਨਾ ਪਹਿਲਾਂ ਪੂਰਾ ਹੋ ਜਾਂਦਾ ਹੋਵੇ, ਪਰ ਇਸ ਵਾਰ ਜਿਹੜਾ ਰੌਲਾ ਪੈ ਗਿਆ। ਹੁਣ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਅਸੀਂ ਪਾਣੀ ਦੀ ਬੂੰਦ ਨਹੀਂ ਦੇਣੀ, ਤੇ ਹਰਿਆਣੇ ਦੇ ਜਿਹੜੇ ਨੇ ਬੀਜੇਪੀ ਦੇ ਆਗੂ, ਉਹ ਕਹਿੰਦੇ ਅਸੀਂ ਧੌਂਸ ਨਾਲ ਪਾਣੀ ਲੈਣਾ। ਪੰਜਾਬ ਦੇ ਕਾਂਗਰਸੀ ਲੀਡਰ ਜਿਹੜੇ ਨੇ, ਉਹ ਕਹਿੰਦੇ ਅਸੀਂ ਪਾਣੀ ਦੀ ਬੂੰਦ ਨਹੀਂ ਜਾਣ ਦੇਣੀ, ਤੇ ਹਰਿਆਣੇ ਦੇ ਕਾਂਗਰਸੀ ਲੀਡਰ ਕਹਿੰਦੇ ਨੇ ਕਹਿੰਦੇ ਅਸੀਂ ਕਹਿੰਦੇ ਤੁਹਾਨੂੰ ਲਾਂਘਾ ਨਹੀਂ ਦੇਣਾ, ਅਸੀਂ ਤੁਹਾਨੂੰ ਹਰਿਆਣੇ ਤੋਂ ਲੰਘਣ ਨਹੀਂ ਦੇਣਾ। ਹੋਰ ਤਾਂ ਹੋਰ ਭਗੌੜੇ ਦਲ ਦੇ ਆਗੂ ਕਹਿੰਦੇ ਅਸੀਂ ਪਾਣੀ ਲਈ ਜਾਨ ਦੇ ਦਿਆਂਗੇ, ਤੇ ਇਹਨਾਂ ਦੇ ਰਿਸ਼ਤੇਦਾਰ ਚੌਟਾਲੇ ਜਿਹੜੇ ਨੇ, ਉਹ ਕਹਿੰਦੇ लातों के भूत बातों से नहीं मानते, ਇਹਨਾਂ ਨੂੰ ਕੁੱਟੋ, ਕਹਿੰਦੇ ਫੇਰ ਪਾਣੀ ਦੇਣਗੇ। ਕਿੱਡੀ ਕਮਾਲ ਦੀ ਗੱਲ ਹੈ। ਆ ਪਿੱਛੇ ਵੀ ਭਾਰਤ ਤੇ ਪਾਕਿਸਤਾਨ ਦੇ ਗੋਦੀ ਮੀਡੀਆ ਨੇ ਦੋ ਦੇਸ਼ਾਂ ਦੇ ਲੋਕਾਂ ਵਿਚਕਾਰ ਨਫ਼ਰਤ ਫੈਲਾਉਣ ਦਾ ਕੰਮ ਕੀਤਾ। ਬੜੀ ਮਾੜੀ ਘਟਨਾ ਵਾਪਰੀ ਪਹਿਲਗਾਮ ਦੇ ਵਿੱਚ, ਨਿਹੱਥੇ ਲੋਕਾਂ ਨੂੰ ਗੋਲੀਆਂ ਨਾਲ ਭੁੰਨਿਆ ਗਿਆ। ਇਹ ਨਿਰਦਈ ਪੁਣਾ ਕਾਰਾ ਸੀ, ਇਹ ਜ਼ਾਲਮਾਨਾ ਤੇ ਵਹਿਸ਼ੀ ਕਾਰਾ ਸੀ, ਇਹ ਨਹੀਂ ਹੋਣਾ ਚਾਹੀਦਾ ਸੀ। ਪਰ ਪਹਿਲਗਾਮ ਦੇ ਮੁੱਦੇ ਨੂੰ ਲੈ ਕੇ ਗੋਦੀ ਮੀਡੀਆ ਨੇ, ਚਾਹੇ ਉਹ ਪਾਕਿਸਤਾਨ ਦਾ ਸੀ ਤੇ ਚਾਹੇ ਉਹ ਭਾਰਤ ਦਾ, ਇਹਨਾਂ ਨੇ ਦੋਨਾਂ ਦੇਸ਼ਾਂ ਦੇ ਲੋਕਾਂ ਵਿਚਕਾਰ ਨਫ਼ਰਤ ਪੈਦਾ ਕਰਨ ਦਾ ਯਤਨ ਕੀਤਾ। ਤੇ ਹੁਣ ਪੰਜਾਬ ਦੇ ਵੀ ਲੀਡਰ ਸਾਰੀਆਂ ਪਾਰਟੀਆਂ ਦੇ ਤੇ ਹਰਿਆਣੇ ਦੇ ਵੀ ਲੀਡਰ ਸਾਰੀਆਂ ਪਾਰਟੀਆਂ ਦੇ ਦੋ ਸਟੇਟਾਂ ਦੇ ਲੋਕਾਂ ਦਰਮਿਆਨ ਨਫ਼ਰਤ ਪੈਦਾ ਕਰਨ ਦਾ ਯਤਨ ਕਰਦੇ। ਜਦੋਂ ਡੀਸੀਏ ਪਾਸ ਹੋਇਆ, ਡੈਮ ਸੇਫਟੀ ਐਕਟ ਜਦੋਂ ਪਾਸ ਹੋਇਆ ਦੋ ਹਜ਼ਾਰ ਇੱਕੀ ਦੇ ਵਿੱਚ, ਦੋ ਹਜ਼ਾਰ ਉੱਨੀ ਦੇ ਵਿੱਚ ਲੋਕ ਸਭਾ ਦੇ ਵਿੱਚੋਂ ਪੇਸ਼ ਹੋਇਆ, ਉਦੋਂ ਪੰਜਾਬ ਦੇ ਜਿਹੜੇ ਐਮਪੀ ਹੈ ਇਹਨਾਂ ਪਾਰਟੀਆਂ ਦੇ, ਉਹ ਕੀ ਕਰਦੇ ਸੀ? ਕਿਹੜਾ ਸਟੈਂਡ ਲਿਆ ਇਹਨਾਂ ਨੇ ਡੀਸੀਏ ਦੇ ਖਿਲਾਫ? ਇਹ ਦੱਸਣ ਪੰਜਾਬ ਦੇ ਲੋਕਾਂ ਨੂੰ। ਪੰਜਾਬ ਦੇ ਮੁੱਖ ਮੰਤਰੀ ਵੀ ਉਸ ਵਕਤ ਐਮਪੀ ਸੀ, ਬੀਬੀ ਹਰਸਿਮਰਤ ਕੌਰ ਵੀ ਐਮਪੀ ਸੀ, ਕਾਂਗਰਸ ਦੇ ਵੀ ਐਮਪੀ ਸੀ ਪਾਰਲੀਮੈਂਟ ਦੇ ਵਿੱਚ। ਜਦੋਂ dam dam safety act D C A ਜਿਹੜਾ ਪਾਸ ਹੋਇਆ, ਉਸ ਵਕਤ ਜਿਹੜੇ ਹੈ ਇਹ ਕੀ ਕਰ ਰਹੇ ਸੀ? ਇਹਨਾਂ ਨੇ ਹੱਕ ਦੇ ਵਿੱਚ ਵੋਟ ਪਾਈ ਸੀ ਜਾਂ ਵਿਰੋਧ ਦੇ ਵਿੱਚ ਵੋਟ ਪਾਈ ਸੀ? ਇਹ ਪੰਜਾਬ ਦੇ ਲੋਕਾਂ ਨੂੰ ਦੱਸਣ। ਮੂਰਖ ਬਣਾਉਣ ਦੀ ਜਿਹੜੀ ਰਾਜਨੀਤੀ ਜਿਹੜੀ ਹੈ, ਇਹ ਬੜੇ ਲੰਮੇ ਸਮੇਂ ਤੋਂ ਚੱਲ ਰਹੀ ਹੈ ਤੇ ਅੱਜ ਵੀ ਸਾਨੂੰ ਜਿਹੜਾ ਉਹ ਮੂਰਖ ਬਣਾਇਆ ਜਾ ਰਿਹਾ, ਮੂਰਖ ਬਣਾ ਕੇ ਜਿਹੜਾ ਉਹ ਪਾਣੀ ਲੁੱਟਿਆ ਜਾ ਰਿਹਾ। ਹਿਮਾਚਲ ਦਾ ਮੁੱਖ ਮੰਤਰੀ ਕਹਿੰਦਾ ਕਹਿੰਦਾ ਪਾਣੀ ਤਾਂ ਸਾਡਾ ਹੈ। ਕਮਾਲ ਦੀ ਗੱਲ ਹੈ, ਕਹਿੰਦਾ ਪਾਣੀ ਤਾਂ ਸਾਡਾ ਹੈ, ਹਿਮਾਚਲ ਤੋਂ ਨਿਕਲਦਾ ਹੈ। ਹਿਮਾਚਲ ਤੋਂ ਪਾਣੀ ਕਿੱਥੇ ਨਿਕਲਦਾ? ਦੁਨੀਆ ਇਹ ਜਿਹੜਾ ਕੇਂਦਰ ਸਰਕਾਰ ਨੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਭਾਰਤ ਨੂੰ ਇੱਕ ਕਰਨ ਦੇ ਨਾਂ ਹੇਠ ਜਿਹੜਾ ਇਹ ਯਤਨ ਕੀਤਾ ਨਾ, ਇਹ ਯਤਨ ਦੋ ਹਜ਼ਾਰ ਸਾਲ ਦੇ ਵਿੱਚ ਕਈ ਵਾਰ ਪਹਿਲਾਂ ਵੀ ਹੋਏ। ਜਦੋਂ ਤੁਸੀਂ ਕਿਸੇ ਕਲਚਰ ਨੂੰ ਮਾਰਨ ਦਾ ਯਤਨ ਕਰਦੇ ਹੋ, ਜਦੋਂ ਤੁਸੀਂ ਕਿਸੇ ਦੇ ਇਤਿਹਾਸ ਨੂੰ ਮਾਰਨ ਦਾ ਯਤਨ ਕਰਦੇ ਹੋ, ਜਦੋਂ ਤੁਸੀਂ ਕਿਸੇ ਦੀ ਭਾਸ਼ਾ ਨੂੰ ਮਾਰਨ ਦਾ ਯਤਨ ਕਰਦੇ ਹੋ, ਤੇ ਮਤ ਸਮਝੋ ਕਿ ਤੁਸੀਂ ਇਸ ਮੁਲਕ ਦੇ ਉੱਤੇ ਰਾਜ ਕਰ ਪਾਓਗੇ। ਤੁਸੀਂ ਰਾਜ ਨਹੀਂ ਕਰ ਪਾਓਗੇ। ਭਾਰਤ ਦੇ ਹਰ ਸੂਬਿਆਂ ਦੇ ਵਿੱਚ ਵੱਖਰੀ ਵੱਖਰੀ ਭਾਸ਼ਾ ਹੈ, ਹਰ ਸੂਬੇ ਦਾ ਵੱਖਰਾ ਇਤਿਹਾਸ ਹੈ, ਹਰ ਸੂਬੇ ਦੇ ਵੱਖਰੇ ਰਹਿਣ ਸਹਿਣ ਹੈ, ਹਰ ਸੂਬੇ ਦਾ ਵੱਖਰਾ ਕਲਚਰ ਹੈ। ਤੇ ਫਿਰ ਇੱਥੇ ਐਜੂਕੇਸ਼ਨ ਪਾਲਿਸੀ ਵੀ ਹਰ ਸੂਬੇ ਦੀ ਵੱਖਰੀ ਹੋਣੀ ਚਾਹੀਦੀ ਹੈ। ਇੱਥੇ ਸਭ ਕੁਝ ਹਰ ਸੂਬੇ ਦਾ ਜਿਹੜਾ ਹੈ ਉਹ ਵੱਖਰਾ ਹੋਣਾ ਚਾਹੀਦਾ, ਤਾਂ ਹੀ ਸੂਬੇ ਮਜ਼ਬੂਤ ਹੋਣਗੇ। ਜੇ ਸੂਬੇ ਮਜ਼ਬੂਤ ਹੋਣਗੇ ਤੇ ਫਿਰ ਭਾਰਤ ਮਜ਼ਬੂਤ ਰਹਿ ਸਕਦਾ ਹੈ। ਜੇ ਸੂਬੇ ਕਮਜ਼ੋਰ ਹੋ ਗਏ ਤੇ ਭਾਰਤ ਮਜ਼ਬੂਤ ਨਹੀਂ ਰਹਿ ਸਕਦਾ। ਇਹ ਗੱਲ ਮੌਜੂਦਾ ਕੇਂਦਰ ਸਰਕਾਰ ਨੂੰ ਵੀ ਸਮਝਣੀ ਚਾਹੀਦੀ ਹੈ। ਇੱਕ ਐਜੂਕੇਸ਼ਨ ਪਾਲਿਸੀ ਲਿਆਂਦੀ ਜਾ ਰਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚਾਰ ਮਈ ਨੂੰ ਹੋਏ ਪੰਥਕ ਇਕੱਠ ਦੇ ਵਿੱਚ ਬੇਮਿਸਾਲ ਜੋ ਸਾਡੀ ਸੰਗਤ ਨੇ ਹੰਗਾਰਾ ਹੁਲਾਰਾ ਦਿੱਤਾ ਏ, ਉਹਦਾ ਅਸੀਂ ਸਾਰੇ ਕਮੇਟੀ ਮੈਂਬਰ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡਾ ਰੋਮ ਰੋਮ ਰਿਣੀ ਹੈ ਜਿਹੜੇ ਸੰਗਤ ਨੇ ਐਡੀ ਵੱਡੀ ਤਾਦਾਦ ਦੇ ਵਿੱਚ ਪਹੁੰਚ ਕੇ ਸਾਡੇ ਲੀਡਰ ਸਾਹਿਬਾਨ ਦੇ, ਖਾਸ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਵਿਚਾਰ ਸੁਣੇ ਆ। ਅਸੀਂ ਮਾਫੀ ਵੀ ਚਾਹੁੰਦੇ ਆ ਕਿਉਂਕਿ ਸਾਡੇ ਪ੍ਰਬੰਧ ਘਟ ਗਏ, ਪਰ ਫਿਰ ਵੀ ਸੰਗਤ ਉੱਠ ਕੇ ਨਹੀਂ ਗਈ। ਸਾਰੀ ਸੰਗਤ ਨੇ ਲਾਸਟ ਤੱਕ ਸਿੰਘ ਸਾਹਿਬ ਦੇ ਬਿਆਨ ਵਿਚਾਰ ਸੁਣੇ ਆ। ਸੋ ਸਾਡਾ ਸਾਰਿਆਂ ਵੱਲੋਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।